ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਸੰਸਾਰ ਦੇ ਅੰਦਰ ਆਪਾਂ ਦੇਖਦੇ ਹਾਂ ਕਿ ਪ੍ਰਮਾਤਮਾ ਵਾਹਿਗੁਰੂ ਨਿਰੰਕਾਰ ਨੂੰ ਪਾਉਣ ਬਾਰੇ ਜਾਂ ਉਸ ਦੀ ਜਾਣਕਾਰੀ ਬਾਰੇ ਕਈ ਤਰ੍ਹਾਂ ਦੇ ਲੋਕ ਵਿਚਾਰ ਪੇਸ਼ ਕਰਦੇ ਹਨ, ਪਰ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਅੰਦਰ ਸਤਿਗੁਰੂ ਜੀ ਨੇ ਕਿਹਾ ਹੈ, ਜਦੋਂ ਤੱਕ ਇਹ ਮਨੁੱਖ ਦੇ ਕੋਲ ਇਹਦਾ ਆਤਮਿਕ ਸਰੀਰ ਬੋਡੀ ਸਹੀ ਨਾ ਹੋਵੇ ਤਾਂ ਇਹ ਰੱਬ ਨੂੰ ਨਹੀਂ ਮਿਲ ਸਕਦਾ। ਜਿਵੇਂ ਸਾਡਾ ਇਹ ਸਰੀਰ ਹੈ, ਇਸ ਸਰੀਰ ਦੇ ਵਿੱਚ ਜੇਕਰ ਸਾਡੇ ਇਹ ਅੰਗ ਸੰਪੂਰਨ ਨਾ ਹੋਣ ਤਾਂ ਆਪਾਂ ਕਿਸੇ ਨੂੰ ਵੀ ਆਪਣੇ ਗਲਵੱਕੜੀ ਵਿੱਚ ਨਹੀਂ ਲੈ ਸਕਦੇ। ਜਿਵੇਂ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਪਾਵਨ ਬਚਨ ਹਨ ਕਿ ਵਾਹਿਗੁਰੂ ਨਿਰੰਕਾਰ ਇਸ ਸੰਸਾਰ ਦੇ ਵਿੱਚ ਵਸ ਰਿਹਾ ਹੈ ਔਰ ਉਹ ਕੁਦਰਤ ਦੇ ਵਿੱਚ ਉਹਦਾ ਸਾਰਾ ਵਰਤਾਰਾ ਦਿਖਾਈ ਵੀ ਦੇ ਰਿਹਾ ਹੈ, ਸੁਣਾਈ ਵੀ ਦੇ ਰਿਹਾ ਹੈ ਔਰ ਆਪਾਂ ਉਸ ਬਾਰੇ ਜਾਣਦੇ ਵੀ ਹਾਂ। ਪਰ ਪਾਤਸ਼ਾਹ ਜੀ ਕਹਿੰਦੇ ਫਿਰ ਵੀ ਪ੍ਰਮਾਤਮਾ ਦੇ ਨਾਮ ਦਾ ਸਾਨੂੰ ਉਹ ਰਸ ਨਹੀਂ ਆਉਂਦਾ, ਉਹ ਮਿਲਾਪ ਦਾ ਸਾਨੂੰ ਖੇੜਾ ਪ੍ਰਾਪਤ ਨਹੀਂ ਹੁੰਦਾ। ਸਤਿਗੁਰੂ ਜੀ ਦੇ ਪਾਵਨ ਬਚਨ, ਦਿਸੈ ਸੁਣੀਐ ਜਾਣੀਐ ਸੁਆਉ ਨਾ ਪਾਇਆ ਜਾਏ। ਕੁਦਰਤ ਦੇ ਵਿੱਚ ਉਹ ਵਾਹਿਗੁਰੂ ਵਰਤ ਰਿਹਾ ਹੈ, ਜਰੇ ਜਰੇ ਦੇ ਵਿੱਚ ਵਰਤ ਰਿਹਾ ਹੈ, ਵਸ ਰਿਹਾ ਹੈ, ਪਰ ਸਾਨੂੰ ਉਸ ਦੇ ਵਿੱਚ ਵਰਤਣ ਦਾ ਕੋਈ ਸਵਾਦ ਜਿਹਾ ਨਹੀਂ ਆ ਰਿਹਾ। ਦਿਸੈ ਸੁਣੀਐ, ਸੁਣਦੇ ਹਾਂ ਆਪਾਂ ਰਿਸ਼ੀਆਂ ਮੁਨੀਆਂ ਦੇ ਕੋਲੋਂ ਵੀ, ਸਾਧੂ ਮਹਾਤਮਾ ਦੇ ਕੋਲੋਂ ਵੀ, ਪੁਰਾਤਨ ਗ੍ਰੰਥਾਂ ਦੇ ਵਿੱਚ ਵੀ ਪਰਮਾਤਮਾ ਦੇ ਇਸ ਸੰਸਾਰ ਵਿੱਚ ਵਰਤਾਰੇ ਬਾਰੇ ਦੱਸਿਆ ਜਾਂਦਾ ਹੈ। ਪਰ ਪਾਤਸ਼ਾਹ ਜੀ ਕਹਿੰਦੇ ਦਿਸੈ ਸੁਣੀਐ ਜਾਣੀਐ, ਔਰ ਮਨੁੱਖ ਜਾਣਦਾ ਵੀ ਹੈ ਕਿ ਇਹ ਜੋ ਵਰਤਾਰਾ ਵਰਤ ਰਿਹਾ ਹੈ ਇਹ ਉਸ ਵਾਹਿਗੁਰੂ ਦੁਆਰਾ ਹੀ ਸਾਰਾ ਕੁਝ ਹੋ ਰਿਹਾ ਹੈ, ਉਸ ਪਰਮਾਤਮਾ ਦੁਆਰਾ ਹੀ ਹੋ ਰਿਹਾ ਹੈ। ਔਰ ਸਾਰੇ ਧਰਮਾਂ ਦੇ ਲੋਕਾਂ ਨੇ ਪਰਮਾਤਮਾ ਦੇ ਨਾਮ ਵੱਖੋ ਵੱਖਰੇ ਰੱਖੇ ਹਨ। ਦਿਸੈ ਸੁਣੀਐ ਜਾਣੀਐ ਸੁਆਉ ਨਾ ਪਾਇਆ ਜਾਏ, ਪਰ ਸਾਨੂੰ ਫਿਰ ਉਹਦੇ ਵਿੱਚ ਇਸ ਸੰਸਾਰ ਦੇ ਵਰਤਦਿਆਂ ਹੋਇਆਂ ਸਾਨੂੰ ਉਸ ਦਾ ਸਵਾਦ ਕਿਉਂ ਨਹੀਂ ਆਉਂਦਾ? ਸਾਡਾ ਜੀਵਨ ਉਸ ਦੇ ਅਗੰਮੀ ਰਸ ਤੋਂ ਬਿਨਾਂ ਖਾਲੀ ਕਿਉਂ ਹੈ? ਤਾਂ ਪਾਤਸ਼ਾਹ ਜੀ ਕਹਿੰਦੇ ਮਨੁੱਖ ਦੇ ਅੰਦਰ ਇਹ ਤਿੰਨ ਕਮੀਆਂ ਹੋਣ ਸਰੀਰ ਦੇ ਵਿੱਚ ਤਾਂ ਇਹ ਬਾਹਰੋਂ ਕਿਸੇ ਦੇ ਮਿਲਾਪ ਦਾ ਰਸ ਨਹੀਂ ਲੈ ਸਕਦਾ। ਇਸੇ ਤਰ੍ਹਾਂ ਸਾਡੇ ਆਤਮਿਕ ਜੀਵਨ ਅੰਦਰ ਜੇ ਇਹ ਕਮੀਆਂ ਹੋਣ ਤਾਂ ਸਾਨੂੰ ਪਰਮਾਤਮਾ ਦੇ ਮਿਲਾਪ ਦਾ ਰਸ ਨਹੀਂ ਪ੍ਰਾਪਤ ਹੋਵੇਗਾ। ਸਾਹਿਬ ਜੀ ਦੇ ਬਚਨ ਹਨ, ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਦਿਸੈ ਸੁਣੀਐ ਜਾਣੀਐ ਸੁਆਉ ਨਾ ਪਾਇਆ ਜਾਏ, ਰੂਲਾ ਟੁੰਡਾ ਅੰਧਲਾ ਕਿਉ ਗਲ ਲੱਗੈ ਧਾਏ। ਤਿੰਨ ਔਗਣ ਹੋਣ ਸਰੀਰ ਦੇ ਅੰਦਰ, ਮਨੁੱਖ ਦੀਆਂ ਅੱਖਾਂ ਠੀਕ ਨਾ ਹੋਣ, ਭਾਵ ਇਹਦੀਆਂ ਅੱਖਾਂ ਵਿੱਚ ਜੋਤ ਨਾ ਹੋਵੇ ਵੇਖਣ ਦੀ, ਔਰ ਇਹਦੇ ਪੈਰ ਵੀ ਨਾ ਹੋਣ ਤੇ ਦੋਵੇਂ ਬਾਹਾਂ ਵੀ ਨਾ ਹੋਣ। ਪਾਤਸ਼ਾਹ ਜੀ, ਲੂਲਾ ਟੁੰਡਾ ਅੰਧੁਲਾ ਕਿਉਂ ਗਲ ਲੱਗੈ ਧਾਏ, ਕਿਵੇਂ ਇਹ ਕਿਸੇ ਦੇ ਗਲ ਦੌੜ ਕੇ ਲੱਗ ਸਕਦਾ ਹੈ? ਭਾਵ ਇਹਦਾ ਸਰੀਰ ਕਿਸੇ ਦੇ ਦੋਸਤ ਮਿੱਤਰ ਦੇ ਮਿਲਾਪ ਦੇ ਰਸ ਨੂੰ ਪ੍ਰਾਪਤ ਨਹੀਂ ਕਰ ਸਕਦਾ। ਜੇਕਰ ਇਹ ਸਾਡਾ ਬਾਹਰਲਾ ਸਰੀਰ, ਇਹ ਜਿਹੜਾ ਸਰੀਰ ਮਨੁੱਖੀ ਸਰੀਰ ਹੈ, ਇਹ ਅਧੂਰਾ ਹੈ। ਜੇ ਇਹਦੇ ਵਿੱਚ ਅੱਖਾਂ ਵਿੱਚ ਜੋਤ ਨਾ ਹੋਵੇ ਔਰ ਸਾਡੀਆਂ ਜਿਹੜੀਆਂ ਬਾਹਾਂ ਨਾ ਹੋਣ, ਦੋਵੇਂ ਪੈਰ ਨਾ ਹੋਣ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਸਾਡਾ ਆਤਮਿਕ ਜੀਵਨ ਦੇ ਅੰਦਰ ਆਤਮਿਕ ਜਿਹੜਾ ਸਰੀਰ ਹੈ ਉਹ ਵੀ ਬਿਲਕੁਲ ਇਸੇ ਤਰ੍ਹਾਂ ਲੂਲਾ, ਟੁੰਡਾ ਤੇ ਅੰਧਲਾ ਹੈ। ਪਾਤਸ਼ਾਹ ਜੀ ਨੇ ਦੱਸਿਆ ਹੈ ਸਾਨੂੰ ਉਹ ਕਿਹੜੇ ਅੰਗ ਚਾਹੀਦੇ ਹਨ ਜਿਨ੍ਹਾਂ ਦੇ ਨਾਲ ਸਾਡੀ ਆਤਮਾ ਨੂੰ ਪਰਮਾਤਮਾ ਦਾ ਮਿਲਾਪ ਪ੍ਰਾਪਤ ਹੋਵੇ ਔਰ ਅਗੰਮੀ ਰਸ, ਅਗੰਮੀ ਆਨੰਦ ਨੂੰ ਇਹ ਸਾਡੀ ਆਤਮਾ ਪ੍ਰਾਪਤ ਕਰ ਲਵੇ। ਪਾਤਸ਼ਾਹ ਜੀ ਦੇ ਬਚਨਾਂ ਨੂੰ ਭੈ ਕੇ ਚਰਨ ਕਰ ਭਾਵ ਕੇ ਲੋਇਨ ਸੁਰਤ ਕਰੇ, ਨਾਨਕ ਕਹੈ ਸਿਆਣੀਏ ਇਉ ਕੰਤ ਮਿਲਾਵਾ ਹੋਏ। ਪਾਤਸ਼ਾਹ ਜੀ ਕਹਿੰਦੇ ਉਸ ਵਾਹਿਗੁਰੂ ਦੇ ਭੈ ਦੇ ਵਿੱਚ ਚੱਲਣ ਵਾਲਾ ਜਿਹੜਾ ਜੀਵਨ ਦਾ ਸੁਭਾਅ ਹੈ, ਇਹ ਸਾਡੇ ਆਤਮਿਕ ਜੀਵਨ ਦੇ ਪੈਰ ਹਨ। ਪਾਤਸ਼ਾਹ ਜੀ ਕਹਿੰਦੇ ਹਨ ਫਿਰ ਕਰ ਭਾਵ ਕੇ ਜੋ ਸਾਡੀਆਂ ਬਾਹਾਂ ਹਨ, ਹੱਥ ਹਨ, ਇਹ ਪ੍ਰੇਮ ਦੀਆਂ ਹੋਣੀਆਂ ਚਾਹੀਦੀਆਂ ਹਨ। ਭਾਵ ਜੀਵ ਦਾ ਇਹ ਸੁਭਾਅ ਚ ਗੁਣ ਆਵੇ ਕਿ ਉਹ ਪਰਮਾਤਮਾ ਵਾਹਿਗੁਰੂ ਨਿਰੰਕਾਰ ਦੇ ਭੈ ਦੇ ਵਿੱਚ ਚੱਲੇ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਐ ਮਨੁੱਖ ਦੇਖ ਉਸ ਨਿਰੰਕਾਰ ਵਾਹਿਗੁਰੂ ਦੇ ਭੈ ਵਿੱਚ ਕਿੱਡੀਆਂ ਵੱਡੀਆਂ ਵੱਡੀਆਂ ਤਾਕਤਾਂ ਚੱਲ ਰਹੀਆਂ ਹਨ। ਭੈ ਵਿੱਚ ਪਵਨ ਵਹੈ ਸਦਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕਹੋ ਕਰੋੜੀ ਚਲਤ ਨਾ ਅੰਤ। ਇਸ ਤਰ੍ਹਾਂ ਮਹਾਰਾਜ ਜੀ ਨੇ ਉੱਥੇ ਬੇਅੰਤ ਐਸੀਆਂ ਸ਼ਕਤੀਆਂ ਦਾ ਪਾਤਸ਼ਾਹ ਜੀ ਨੇ ਦੱਸਣਾ ਕੀਤਾ ਹੈ ਕਿ ਸਾਰੇ ਭੈ ਵਿੱਚ ਚੱਲ ਰਹੇ ਨੇ। ਇੱਕ ਮਨੁੱਖ ਐਸਾ ਹੈ ਜਿਹੜਾ ਰੱਬ ਦੇ ਭੈ ਤੋਂ ਬਾਹਰ ਹੋ ਜਾਂਦਾ ਹੈ ਔਰ ਇਸੇ ਕਰਕੇ ਇਹਨੂੰ ਰੱਬੀ ਰਸ ਪ੍ਰਾਪਤ ਨਹੀਂ ਹੁੰਦਾ।
ਪਾਤਸ਼ਾਹ ਜੀ ਕਹਿੰਦੇ ਹਨ ਕਿ ਭੈ ਦੇ ਚਰਨ ਬਣਾ, ਪ੍ਰੇਮ ਦੀਆਂ ਬਾਹਾਂ ਬਣਾ, ਭਾਵ ਪ੍ਰੇਮ ਦੇ ਨਾਲ ਉਸ ਵਾਹਿਗੁਰੂ ਦੀ ਆਰਾਧਨਾ ਕਰ। ਤੇ ਪਾਤਸ਼ਾਹ ਜੀ ਕਹਿੰਦੇ ਹਨ, ਲੋਇਣ ਸੁਰਤ ਕਰੇ, ਜਿਹੜੀ ਆਪਣੀ ਸੁਰਤੀ ਹੈ, ਆਪਣਾ ਧਿਆਨ ਹੈ, ਇਹ ਬਿਲਕੁਲ ਉਸ ਵਾਹਿਗੁਰੂ ਦੇ ਆਰਾਧਨਾ ਦੇ ਵਿੱਚ ਲਾ। ਜਦੋਂ ਕਿਸੇ ਵੀ ਪਾਸੇ ਆਪਾਂ ਧਿਆਨ ਜੋੜਦੇ ਹਾਂ, ਸਾਨੂੰ ਉਸ ਵਸਤੂ ਦਾ ਗਿਆਨ ਮਿਲਣ ਲੱਗ ਜਾਂਦਾ ਹੈ। ਜਦੋਂ ਤੱਕ ਆਪਾਂ ਆਪਣੀ ਸੁਰਤੀ ਨਹੀਂ ਜੋੜਾਂਗੇ, ਭਾਵੇਂ ਕੋਈ ਕਿੰਨੀ ਵੀ ਵਸਤੂ ਕੀਮਤੀ ਹੈ ਸਾਡੇ ਕੋਲ ਪਈ ਰਹੇ, ਸਾਨੂੰ ਉਸ ਦਾ ਗਿਆਨ ਨਹੀਂ ਹੋਵੇਗਾ। ਜਿਵੇਂ ਆਪਾਂ ਦੇਖਦੇ ਹਾਂ ਕਈ ਗੁਰਮੁਖ ਪਿਆਰੇ ਜੋ ਬੜਾ ਕੀਰਤਨ ਰਸਦਾਇ ਕਰਦੇ ਨੇ, ਸਾਜ਼ ਵਜਾਉਂਦੇ ਨੇ, ਉਹ ਸਾਜ਼ ਦਾ ਗਿਆਨ ਭਾਵੇਂ ਆਪਣੇ ਕੋਲ ਕਿੰਨੇ ਸਾਜ਼ ਭਰੇ ਹੋਣ ਤੇ ਆਪਾਂ ਉਹ ਸਾਜ਼ ਪਏ ਹੋਏ ਸਾਜ਼ ਸਾਨੂੰ ਕੁਝ ਵੀ ਗਿਆਨ ਨਹੀਂ ਦੇ ਸਕਦੇ, ਜਦੋਂ ਤੱਕ ਸਾਡਾ ਧਿਆਨ ਉਹਨਾਂ ਸਾਜ਼ਾਂ ਦੇ ਵਿੱਚ ਨਹੀਂ ਲੱਗਦਾ ਔਰ ਸਾਨੂੰ ਸਿਖਾਉਣ ਵਾਲਾ ਸਾਡਾ ਉਸਤਾਦ ਉਹਦੇ ਬਾਰੇ ਜਾਣਕਾਰੀ ਨਹੀਂ ਦਿੰਦਾ। ਕਿੰਨੇ ਕੀਮਤੀ ਸਾਜ਼ ਹੋਣ, ਮਨੁੱਖ ਉਹਨਾਂ ਤੋਂ ਕੋਈ ਲਾਭ ਨਹੀਂ ਲੈ ਸਕੇਗਾ ਜਦੋਂ ਤੱਕ ਆਪਣਾ ਧਿਆਨ ਨਹੀਂ ਜੋੜੇਗਾ। ਭਾਵੇਂ ਸਿਖਾਉਣ ਵਾਲਾ ਉਸਤਾਦ ਵੀ ਸਿਖਾ ਰਿਹਾ ਹੈ, ਪਰ ਇਸ ਦਾ ਧਿਆਨ ਉਸ ਪਾਸੇ ਨਾ ਜਾਵੇ। ਤਾਂ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਧਾਰਮਿਕ ਗ੍ਰੰਥਾਂ ਦੇ ਅੰਦਰ ਰੱਬ ਨੂੰ ਮਿਲਣ ਦੀਆਂ ਇਹ ਜੁਗਤੀਆਂ ਦੱਸੀਆਂ ਗਈਆਂ ਹਨ, ਪਰ ਮਨੁੱਖ ਉਸ ਵਾਹਿਗੁਰੂ ਪਰਮਾਤਮਾ ਵੱਲ ਆਪਣਾ ਧਿਆਨ ਨਹੀਂ ਜੋੜਦਾ। ਇਸੇ ਕਰਕੇ ਰੱਬ ਦੇ ਕੋਲ ਹੁੰਦਿਆਂ ਵੀ ਇਹ ਰੱਬ ਨੂੰ ਪਾ ਨਹੀਂ ਸਕਦਾ, ਕਿਉਂਕਿ ਇਹਦਾ ਧਿਆਨ ਵਾਹਿਗੁਰੂ ਵੱਲ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ ਹਨ, ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ। ਇਹ ਜਿਹੜੀ ਸੁਰਤ ਧਿਆਨ ਜੋੜਨਾ ਹੈ, ਇਸ ਤਰ੍ਹਾਂ ਦੀਆਂ ਆਪਣੀਆਂ ਆਤਮਿਕ ਜੀਵਨ ਦੀਆਂ ਅੱਖਾਂ ਚਾਹੀਦੀਆਂ ਹਨ। ਤੇ ਪਾਤਸ਼ਾਹ ਜੀ ਕਹਿੰਦੇ ਜਦੋਂ ਤੇਰੇ ਵਿੱਚ ਇਹ ਤਿੰਨ ਗੁਣ ਆ ਗਏ, ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ, ਨਾਨਕ ਕਹੈ ਸਿਆਣੀਏ ਇਉ ਕੰਤ ਮਿਲਾਵਾ ਹੋਵੇ। ਇਸ ਤਰ੍ਹਾਂ ਉਸ ਵਾਹਿਗੁਰੂ ਕੰਤ ਪਰਮਾਤਮਾ ਦਾ ਮਿਲਾਪ ਹੁੰਦਾ ਹੈ। ਸੋ ਗੁਰਮੁਖੋ, ਸਾਨੂੰ ਇਹ ਜੀਵਨ ਦੇ ਵਿੱਚ ਤਿੰਨ ਚੀਜ਼ਾਂ ਜ਼ਰੂਰੀ ਚਾਹੀਦੀਆਂ ਨੇ। ਪਹਿਲਾ ਹੈ ਕਿ ਉਸ ਵਾਹਿਗੁਰੂ ਦੇ ਭੈ ਦੇ ਵਿੱਚ ਆਈਏ। ਅੱਜ ਆਪਾਂ ਦੇਖਦੇ ਹਾਂ ਮਨੁੱਖ ਪੜ੍ਹ ਲਿਖ ਕੇ ਧਨ ਪਦਾਰਥ ਨੂੰ ਪਾ ਕੇ ਅੱਤ ਦਾ ਹੰਕਾਰੀ ਹੋ ਰਿਹਾ ਹੈ, ਰੱਬ ਦਾ ਭੈ ਨਹੀਂ ਮੰਨ ਰਿਹਾ, ਔਰ ਇਸੇ ਕਰਕੇ ਬੜੇ ਉਪੱਦਰ, ਬੜੇ ਬੜੇ ਪਾਪ ਦੁਨੀਆ ਤੇ ਹੋ ਰਹੇ ਹਨ। ਪਾਤਸ਼ਾਹ ਜੀ ਕਹਿੰਦੇ ਉਸ ਰੱਬ ਦੇ ਭੈ ਵਿੱਚ ਆ ਔਰ ਪ੍ਰੇਮ ਨਾਲ ਉਸ ਦੀ ਸਾਧਨਾ ਕਰ। ਭਾਵ ਜੋ ਵੀ ਆਪਾਂ ਨੇਮ ਕਰਨਾ ਹੈ, ਸਿਮਰਨ ਕਰਨਾ ਹੈ, ਉਸ ਨੂੰ ਆਪਾਂ ਕੇਵਲ ਫਾਰਮੈਲਿਟੀ ਨਾ ਬਣਾਈਏ, ਉਸ ਨੂੰ ਆਪਾਂ ਪ੍ਰੇਮ ਦੇ ਨਾਲ ਕਰੀਏ, ਆਪਣੇ ਜੀਵਨ ਦਾ ਆਧਾਰ ਬਣਾਈਏ। ਤੇ ਤੀਸਰਾ ਪਾਤਸ਼ਾਹ ਜੀ ਕਹਿੰਦੇ ਜਿਹੜਾ ਆਪਣਾ ਧਿਆਨ ਹੈ ਤੂੰ ਵਾਹਿਗੁਰੂ ਦੇ ਵਿੱਚ ਜੋੜ ਕੇ ਰੱਖ, ਇੱਕ ਦਿਨ ਤੈਨੂੰ ਜ਼ਰੂਰ ਉਸ ਦੀ ਪ੍ਰਾਪਤੀ ਹੋਏਗੀ। ਇਹ ਤਿੰਨ ਗੁਣ ਜਿਸ ਮਨੁੱਖ ਦੇ ਵਿੱਚ ਆ ਜਾਣ, ਵਾਹਿਗੁਰੂ ਦੇ ਭੈ ਵਿੱਚ ਚੱਲੇ, ਵਾਹਿਗੁਰੂ ਨੂੰ ਪ੍ਰੇਮ ਕਰੇ ਔਰ ਆਪਣਾ ਧਿਆਨ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਨਿਰੰਕਾਰ ਨਾਲ ਜੋੜੇਗਾ, ਤਾਂ ਪਾਤਸ਼ਾਹ ਜੀ ਕਹਿੰਦੇ, ਐ ਸਿਆਣੀਏ ਜੀਵ ਆਤਮਾ, ਤੈਨੂੰ ਇੱਕ ਦਿਨ ਜ਼ਰੂਰ ਉਸ ਵਾਹਿਗੁਰੂ ਦੀ ਪ੍ਰਾਪਤੀ ਹੋਵੇਗੀ। ਸੋ ਗੁਰਮੁਖੋ, ਸਾਨੂੰ ਆਪਣੇ ਜੀਵਨ ਦੇ ਅੰਦਰ ਸਤਿਗੁਰੂ ਜੀ ਦੇ ਪਿਆਰੇ ਬਚਨ ਧਾਰਨ ਕਰਕੇ ਇਸ ਸੰਸਾਰ ਦੇ ਅੰਦਰ ਜਿੱਥੇ ਆਪਾਂ ਇਸ ਸਰੀਰ ਦੁਆਰਾ ਸੰਸਾਰ ਦੇ ਪਦਾਰਥਾਂ ਦਾ ਰਸ ਮਾਣਦੇ ਹਾਂ, ਉੱਥੇ ਤਿੰਨ ਗੁਣ ਧਾਰਨ ਕਰਕੇ ਰੱਬੀ ਰਸ ਨੂੰ ਪ੍ਰਾਪਤ ਕਰੀਏ, ਤਾਂ ਜੋ ਇਹ ਜੀਵਨ ਸਫਲ ਹੋ ਜਾਵੇ, ਇਹ ਜੀਵਨ ਲੇਖੇ ਵਿੱਚ ਲੱਗ ਜਾਵੇ। ਸਤਿਗੁਰੂ ਜੀ ਮਹਿਰ ਰਹਿਮਤ ਕਰਨ। ਸਤਿਗੁਰੂ ਜੀ ਦੇ ਇਹਨਾਂ ਪਾਵਨ ਅੰਮ੍ਰਿਤ ਬਚਨਾਂ ਨੂੰ ਕਮਾਉਣ ਦੀ, ਜੀਵਨ ਅੰਦਰ ਧਾਰਨ ਕਰਨ ਦੀ ਸਾਨੂੰ ਬਲ ਬੁੱਧੀ ਸਮਰੱਥਾ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।